ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ, ਜੋ ਤਸਵੀਰਾਂ ਨੇ ਉਹ ਪੰਜਾਬ ਦੀ ਖਰੜ ਮੋਹਾਲੀ ਤੋਂ ਸਾਹਮਣੇ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਤਾਂ ਕਿਧਰੇ ਨਜ਼ਰ ਆ ਹੀ ਨਹੀਂ ਰਹੀਆਂ, ਸਿਰਫ ਜੋ ਹੈ ਚਾਰੇ ਪਾਸੇ ਇੱਦਾਂ ਲੱਗਦਾ ਕਿ ਪੂਰਾ ਨਹਿਰ ਵਾਲਾ ਮਾਹੌਲ ਬਣਿਆ ਹੋਇਆ, ਨਹਿਰ ਹੀ ਹੈ ਪੂਰੀ ਦੀ ਪੂਰੀ ਇਹ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਹੈ ਇਹੀ ਸਵਾਲ ਸਾਹਮਣੇ ਆ ਰਿਹਾ ਕਿ ਹਜੇ ਤਾਂ ਮਹਿਜ਼ ਮੌਨਸੂਨ ਦੀ ਸਟਾਰਟਿੰਗ ਹੋਈ ਹੈ, ਸ਼ੁਰੂਆਤ ਹੋਈ ਹੈ, ਜਦੋਂ ਰੱਜ ਕੇ ਮੀਂਹ ਪਊਗਾ ਉਦੋਂ ਕੀ ਨਜ਼ਾਰਾ ਵੇਖਣ ਨੂੰ ਮਿਲੇਗਾ।
ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਸੜਕਾਂ ਤਾਂ ਕਿਧਰੇ ਨਜ਼ਰ ਹੀ ਨਹੀਂ ਆ ਰਹੀਆਂ, ਪੂਰਾ ਪਾਣੀ ਜੋ ਹੈ ਖੜ ਚੁੱਕਿਆ ਇੱਥੇ। ਲੋਕਾਂ ਦਾ ਵਾਰ-ਵਾਰ ਕਹਿਣਾ ਹੈ ਕਿ ਸ਼ੁਰੂਆਤ ਵਿੱਚ ਹੀ ਇਹ ਹਾਲ ਹੈ, ਜਦੋਂ ਤਸੱਲੀ ਨਾਲ ਮੀਂਹ ਪਊਗਾ ਉਦੋਂ ਕੀ ਹਾਲ ਹੋਊਗਾ, ਕਿ ਸੜਕਾਂ ਤੇ ਹੁਣ ਕਿਸ਼ਤੀਆਂ ਬਣਾ ਬਣਾ ਉਤਾਰੀਆਂ ਜਾਣਗੀਆਂ। ਇਹ ਤਾਂ ਪੰਜਾਬ ਦੇ ਸਭ ਤੋਂ ਖੂਬਸੂਰਤ ਸ਼ਹਿਰ ਕਹਾਉਣ ਵਾਲੇ ਤੇ ਲਗਭਗ ਡਿਵੈਲਪਡ ਏਰੀਆਜ਼ ਦੀ ਹਾਲ ਨੇ, ਤੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਕੀ ਹੋਇਆ ਹੋਊਗਾ ਇਹ ਅਸੀਂ ਸੋਚ ਸਕਦੇ ਹਾਂ। ਉੱਥੇ ਹੀ ਇਹ ਵੀ ਸਵਾਲ ਹੈ ਕਿ ਸ਼ੁਰੂਆਤ ਵਿੱਚ ਹੀ ਇੰਨੀਆਂ ਸਮੱਸਿਆਵਾਂ ਆ ਗਈਆਂ ਨੇ ਲੋਕਾਂ ਨੂੰ, ਇਸ ਦੇ ਲਈ ਹੁਣ ਜਵਾਬਦੇਹ ਕੌਣ ਹੈ?
ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ, ਜੋ ਤਸਵੀਰਾਂ ਨੇ ਉਹ ਪੰਜਾਬ ਦੀ ਖਰੜ ਮੋਹਾਲੀ ਤੋਂ ਸਾਹਮਣੇ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਤਾਂ ਕਿਧਰੇ ਨਜ਼ਰ ਆ ਹੀ ਨਹੀਂ ਰਹੀਆਂ, ਸਿਰਫ ਜੋ ਹੈ ਚਾਰੇ ਪਾਸੇ ਇੱਦਾਂ ਲੱਗਦਾ ਕਿ ਪੂਰਾ ਨਹਿਰ ਵਾਲਾ ਮਾਹੌਲ ਬਣਿਆ ਹੋਇਆ, ਨਹਿਰ ਹੀ ਹੈ ਪੂਰੀ ਦੀ ਪੂਰੀ ਇਹ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਹੈ ਇਹੀ ਸਵਾਲ ਸਾਹਮਣੇ ਆ ਰਿਹਾ ਕਿ ਹਜੇ ਤਾਂ ਮਹਿਜ਼ ਮੌਨਸੂਨ ਦੀ ਸਟਾਰਟਿੰਗ ਹੋਈ ਹੈ, ਸ਼ੁਰੂਆਤ ਹੋਈ ਹੈ, ਜਦੋਂ ਰੱਜ ਕੇ ਮੀਂਹ ਪਊਗਾ ਉਦੋਂ ਕੀ ਨਜ਼ਾਰਾ ਵੇਖਣ ਨੂੰ ਮਿਲੇਗਾ।
ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਸੜਕਾਂ ਤਾਂ ਕਿਧਰੇ ਨਜ਼ਰ ਹੀ ਨਹੀਂ ਆ ਰਹੀਆਂ, ਪੂਰਾ ਪਾਣੀ ਜੋ ਹੈ ਖੜ ਚੁੱਕਿਆ ਇੱਥੇ। ਲੋਕਾਂ ਦਾ ਵਾਰ-ਵਾਰ ਕਹਿਣਾ ਹੈ ਕਿ ਸ਼ੁਰੂਆਤ ਵਿੱਚ ਹੀ ਇਹ ਹਾਲ ਹੈ, ਜਦੋਂ ਤਸੱਲੀ ਨਾਲ ਮੀਂਹ ਪਊਗਾ ਉਦੋਂ ਕੀ ਹਾਲ ਹੋਊਗਾ, ਕਿ ਸੜਕਾਂ ਤੇ ਹੁਣ ਕਿਸ਼ਤੀਆਂ ਬਣਾ ਬਣਾ ਉਤਾਰੀਆਂ ਜਾਣਗੀਆਂ। ਇਹ ਤਾਂ ਪੰਜਾਬ ਦੇ ਸਭ ਤੋਂ ਖੂਬਸੂਰਤ ਸ਼ਹਿਰ ਕਹਾਉਣ ਵਾਲੇ ਤੇ ਲਗਭਗ ਡਿਵੈਲਪਡ ਏਰੀਆਜ਼ ਦੀ ਹਾਲ ਨੇ, ਤੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਕੀ ਹੋਇਆ ਹੋਊਗਾ ਇਹ ਅਸੀਂ ਸੋਚ ਸਕਦੇ ਹਾਂ। ਉੱਥੇ ਹੀ ਇਹ ਵੀ ਸਵਾਲ ਹੈ ਕਿ ਸ਼ੁਰੂਆਤ ਵਿੱਚ ਹੀ ਇੰਨੀਆਂ ਸਮੱਸਿਆਵਾਂ ਆ ਗਈਆਂ ਨੇ ਲੋਕਾਂ ਨੂੰ, ਇਸ ਦੇ ਲਈ ਹੁਣ ਜਵਾਬਦੇਹ ਕੌਣ ਹੈ?
ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ, ਜੋ ਤਸਵੀਰਾਂ ਨੇ ਉਹ ਪੰਜਾਬ ਦੀ ਖਰੜ ਮੋਹਾਲੀ ਤੋਂ ਸਾਹਮਣੇ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਤਾਂ ਕਿਧਰੇ ਨਜ਼ਰ ਆ ਹੀ ਨਹੀਂ ਰਹੀਆਂ, ਸਿਰਫ ਜੋ ਹੈ ਚਾਰੇ ਪਾਸੇ ਇੱਦਾਂ ਲੱਗਦਾ ਕਿ ਪੂਰਾ ਨਹਿਰ ਵਾਲਾ ਮਾਹੌਲ ਬਣਿਆ ਹੋਇਆ, ਨਹਿਰ ਹੀ ਹੈ ਪੂਰੀ ਦੀ ਪੂਰੀ ਇਹ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਹੈ ਇਹੀ ਸਵਾਲ ਸਾਹਮਣੇ ਆ ਰਿਹਾ ਕਿ ਹਜੇ ਤਾਂ ਮਹਿਜ਼ ਮੌਨਸੂਨ ਦੀ ਸਟਾਰਟਿੰਗ ਹੋਈ ਹੈ, ਸ਼ੁਰੂਆਤ ਹੋਈ ਹੈ, ਜਦੋਂ ਰੱਜ ਕੇ ਮੀਂਹ ਪਊਗਾ ਉਦੋਂ ਕੀ ਨਜ਼ਾਰਾ ਵੇਖਣ ਨੂੰ ਮਿਲੇਗਾ।
ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਸੜਕਾਂ ਤਾਂ ਕਿਧਰੇ ਨਜ਼ਰ ਹੀ ਨਹੀਂ ਆ ਰਹੀਆਂ, ਪੂਰਾ ਪਾਣੀ ਜੋ ਹੈ ਖੜ ਚੁੱਕਿਆ ਇੱਥੇ। ਲੋਕਾਂ ਦਾ ਵਾਰ-ਵਾਰ ਕਹਿਣਾ ਹੈ ਕਿ ਸ਼ੁਰੂਆਤ ਵਿੱਚ ਹੀ ਇਹ ਹਾਲ ਹੈ, ਜਦੋਂ ਤਸੱਲੀ ਨਾਲ ਮੀਂਹ ਪਊਗਾ ਉਦੋਂ ਕੀ ਹਾਲ ਹੋਊਗਾ, ਕਿ ਸੜਕਾਂ ਤੇ ਹੁਣ ਕਿਸ਼ਤੀਆਂ ਬਣਾ ਬਣਾ ਉਤਾਰੀਆਂ ਜਾਣਗੀਆਂ। ਇਹ ਤਾਂ ਪੰਜਾਬ ਦੇ ਸਭ ਤੋਂ ਖੂਬਸੂਰਤ ਸ਼ਹਿਰ ਕਹਾਉਣ ਵਾਲੇ ਤੇ ਲਗਭਗ ਡਿਵੈਲਪਡ ਏਰੀਆਜ਼ ਦੀ ਹਾਲ ਨੇ, ਤੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਕੀ ਹੋਇਆ ਹੋਊਗਾ ਇਹ ਅਸੀਂ ਸੋਚ ਸਕਦੇ ਹਾਂ। ਉੱਥੇ ਹੀ ਇਹ ਵੀ ਸਵਾਲ ਹੈ ਕਿ ਸ਼ੁਰੂਆਤ ਵਿੱਚ ਹੀ ਇੰਨੀਆਂ ਸਮੱਸਿਆਵਾਂ ਆ ਗਈਆਂ ਨੇ ਲੋਕਾਂ ਨੂੰ, ਇਸ ਦੇ ਲਈ ਹੁਣ ਜਵਾਬਦੇਹ ਕੌਣ ਹੈ?
ਤਾਂ ਲਗਾਤਾਰ ਤੁਸੀਂ ਜੁੜੇ ਹੋਏ 24x7 Punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ, ਜੋ ਤਸਵੀਰਾਂ ਨੇ ਉਹ ਪੰਜਾਬ ਦੀ ਖਰੜ ਮੋਹਾਲੀ ਤੋਂ ਸਾਹਮਣੇ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਤਾਂ ਕਿਧਰੇ ਨਜ਼ਰ ਆ ਹੀ ਨਹੀਂ ਰਹੀਆਂ, ਸਿਰਫ ਜੋ ਹੈ ਚਾਰੇ ਪਾਸੇ ਇੱਦਾਂ ਲੱਗਦਾ ਕਿ ਪੂਰਾ ਨਹਿਰ ਵਾਲਾ ਮਾਹੌਲ ਬਣਿਆ ਹੋਇਆ, ਨਹਿਰ ਹੀ ਹੈ ਪੂਰੀ ਦੀ ਪੂਰੀ ਇਹ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਹੈ ਇਹੀ ਸਵਾਲ ਸਾਹਮਣੇ ਆ ਰਿਹਾ ਕਿ ਹਜੇ ਤਾਂ ਮਹਿਜ਼ ਮੌਨਸੂਨ ਦੀ ਸਟਾਰਟਿੰਗ ਹੋਈ ਹੈ, ਸ਼ੁਰੂਆਤ ਹੋਈ ਹੈ, ਜਦੋਂ ਰੱਜ ਕੇ ਮੀਂਹ ਪਊਗਾ ਉਦੋਂ ਕੀ ਨਜ਼ਾਰਾ ਵੇਖਣ ਨੂੰ ਮਿਲੇਗਾ।
ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਸੜਕਾਂ ਤਾਂ ਕਿਧਰੇ ਨਜ਼ਰ ਹੀ ਨਹੀਂ ਆ ਰਹੀਆਂ, ਪੂਰਾ ਪਾਣੀ ਜੋ ਹੈ ਖੜ ਚੁੱਕਿਆ ਇੱਥੇ। ਲੋਕਾਂ ਦਾ ਵਾਰ-ਵਾਰ ਕਹਿਣਾ ਹੈ ਕਿ ਸ਼ੁਰੂਆਤ ਵਿੱਚ ਹੀ ਇਹ ਹਾਲ ਹੈ, ਜਦੋਂ ਤਸੱਲੀ ਨਾਲ ਮੀਂਹ ਪਊਗਾ ਉਦੋਂ ਕੀ ਹਾਲ ਹੋਊਗਾ, ਕਿ ਸੜਕਾਂ ਤੇ ਹੁਣ ਕਿਸ਼ਤੀਆਂ ਬਣਾ ਬਣਾ ਉਤਾਰੀਆਂ ਜਾਣਗੀਆਂ। ਇਹ ਤਾਂ ਪੰਜਾਬ ਦੇ ਸਭ ਤੋਂ ਖੂਬਸੂਰਤ ਸ਼ਹਿਰ ਕਹਾਉਣ ਵਾਲੇ ਤੇ ਲਗਭਗ ਡਿਵੈਲਪਡ ਏਰੀਆਜ਼ ਦੀ ਹਾਲ ਨੇ, ਤੇ ਨੇੜੇ ਤੇੜੇ ਦੇ ਪਿੰਡਾਂ ਵਿੱਚ ਕੀ ਹੋਇਆ ਹੋਊਗਾ ਇਹ ਅਸੀਂ ਸੋਚ ਸਕਦੇ ਹਾਂ। ਉੱਥੇ ਹੀ ਇਹ ਵੀ ਸਵਾਲ ਹੈ ਕਿ ਸ਼ੁਰੂਆਤ ਵਿੱਚ ਹੀ ਇੰਨੀਆਂ ਸਮੱਸਿਆਵਾਂ ਆ ਗਈਆਂ ਨੇ ਲੋਕਾਂ ਨੂੰ, ਇਸ ਦੇ ਲਈ ਹੁਣ ਜਵਾਬਦੇਹ ਕੌਣ ਹੈ?